ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi update ਤੇ। ਤੇ ਆਪਾਂ ਲੈ ਕੇ ਆਏ ਹਾਂ ਵੀਡੀਓ ਕਬੱਡੀ ਟੂਰਨਾਮੈਂਟ ਚੱਕਰ ਦੀ ਵੀਡੀਓ, ਜੋ ਕੱਲ ਉੱਨੀ ਦਸੰਬਰ ਨੂੰ ਕਰਵਾਇਆ ਗਿਆ ਸੀ। ਤੇ ਆਪਾਂ ਪਹਿਲਾਂ ਉੱਥੋਂ ਦੇ ਫਾਈਨਲ ਰਿਜ਼ਲਟ ਦੀ ਗੱਲ ਕਰ ਲਈਏ ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ Deep Daburji ਵਾਲੇ ਨੇ ਕੀ ਕਿਹਾ ਤੇ ਉਹ ਡੇਢ ਮਹੀਨੇ ਤੋਂ ਮਾੜਾ ਖੇਡ ਰਿਹਾ ਹੈਗਾ, ਉਹਦੇ ਨਾਲ ਕਿਹੜੇ ਖਿਡਾਰੀ ਖੜੇ ਹੈਗੇ ਉਸ ਮਾੜੇ ਟਾਈਮ 'ਚ ਤੇ ਕਿਹੜੇ ਨਹੀਂ ਖੜੇ, ਉਹਨਾਂ ਬਾਰੇ ਗੱਲਬਾਤ ਕੀਤੀ ਹੈਗੀ ਤੇ ਕਿਸ ਖਿਡਾਰੀ ਨੂੰ ਦੇਖ ਕੇ ਉਹ ਕਬੱਡੀ ਖੇਡਣ ਲੱਗਿਆ ਹੈਗਾ ਉਸ ਬਾਰੇ ਵੀ ਉਸਨੇ ਦੱਸਿਆ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਈਆ ਸੀ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਗੁਰਦਾਸਪੁਰ ਲਾਇਨਜ਼ ਤੇ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਗੱਗੀ ਲੋਪੋ ਮਾਲਵਾ ਕਬੱਡੀ ਕਲੱਬ ਸੈਕੰਡ ਤੇ ਗੁਰਦਾਸਪੁਰ ਲਾਇਨਜ਼ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ Deep Daburji ਵਾਲਾ, ਚੌਦਾਂ ਕਬੱਡੀਆਂ ਪਾ ਕੇ ਤੇਰਾਂ ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਗੁਰਵਿੰਦਰ ਘਾਂਗੇ ਵਾਲਾ, ਅੱਠ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਦੇਖੋ Deep Daburji ਵਾਲੇ ਨੇ ਕੀ ਕਿਹਾ ਪੂਰੀ ਵੀਡੀਓ ਦੇ ਵਿੱਚ।
ਜੀ ਇਸ ਸਮੇਂ ਸਾਡੇ ਨਾਲ ਆ ਦੀਪ ਬਾਈ, ਅੱਜ ਬੈਸਟ ਰਹੇ, ਹਮੇਸ਼ਾ ਬੈਸਟ ਰਹਿੰਦੇ ਹੋ, ਕਿਉਂਕਿ ਬੈਸਟ ਕਿਉਂਕਿ ਚਿਹਰੇ ਤੇ ਰੌਣਕ ਹੁੰਦੀ ਹੈ, ਚਾਹੇ ਟੀਮ ਲੂਜ਼ ਕਰ ਰਹੀ ਆ ਚਾਹੇ ਜਿੱਤ ਰਹੀ ਆ। ਤੁਹਾਡੇ ਮੁਸਕਰਾਹਟ ਦਾ ਕਾਰਨ ਦੱਸ ਦਿਓ ਪਹਿਲਾਂ ਕੀ ਆ?
ਮੁਸਕਰਾਹਟ ਦਾ ਕਾਰਨ ਬਾਈ ਆਹੋ ਆ, ਉੱਦਾਂ ਹੱਸਦੇ ਰਹੀਦਾ ਪਰ ਅੰਦਰ ਤਾਂ ਬਹੁਤ ਦੁੱਖ ਆ। ਦੁੱਖ ਵੀ ਆਪਣੇ ਚਾਹਣ ਵਾਲਿਆਂ ਦੇ ਤੇ ਕਿ ਮੈਂ ਮਹੀਨਾ ਕੁ ਹੋ ਗਿਆ ਮਾੜਾ ਖੇਡਦੇ ਨੇ ਬਾਈ, ਬਾਹਰੋਂ ਆਇਆ ਸੀ, ਪੇਟ 'ਚ ਖਰਾਬੀ ਜੀ ਹੋ ਗਈ ਥੋੜੀ ਜੀ, ਉਹਦੇ ਕਰਕੇ ਪੇਟ ਦੀ ਖਰਾਬੀ ਕਰਕੇ ਕਿ ਕਾਫੀ ਡੇਢ ਮਹੀਨਾ ਹੀ ਹੋ ਗਿਆ ਮਾੜਾ ਖੇਡਦੇ ਨੂੰ। ਪਰ ਪਲੇਅਰਾਂ ਪਲੇਅਰ ਇਦਾਂ ਦੇ ਆ ਬਾਈ, ਮੈਂ ਸਾਰੇ ਪਲੇਅਰਾਂ ਨੂੰ ਆਨਾ, ਇੱਕ ਇੱਕੋ ਬੰਦਾ ਖੜਾ ਮੇਰੇ ਨਾਲ ਘਾਂਗੇ ਵਾਲਾ, ਸਾਰਿਆਂ ਨੇ ਆਪਣਾ ਆਪ ਵਿਖਾਤਾ ਕਿ ਜਿੰਨਾ ਚਿਰ ਆਪਾਂ ਨੰਬਰ ਲੈਨੇ ਉਹਨਾਂ ਚਿਰ ਹੀ ਆ। ਬਾਕੀ ਦਰਸ਼ਕਾਂ ਨੂੰ ਤੇ ਆਪਾਂ ਕਹਿ ਨਹੀਂ ਸਕਦੇ, ਜਿਹੜੇ ਚਾਹਣ ਵਾਲੇ ਆ ਉਹ ਆਪਣੇ ਨਾਲ ਆ, ਜਿਹੜੇ ਬਾਕੀਆਂ ਨੂੰ ਚਾਹਣ ਵਾਲੇ ਆ ਉਹ ਤਾਂ ਉਹਨਾਂ ਨੇ ਗੱਲਾਂ ਕਰਨੀਆਂ। ਬਾਕੀ ਮੈਂ ਬਹੁਤ
ਚੰਗਾ ਚੰਗਾ ਮਾੜਾ ਟਾਈਮ ਆਵੇ ਸਭ ਤੇ, ਹਰ ਬੰਦਾ ਰੱਖੇ ਵਿਸ਼ਵਾਸ ਰੱਬ ਤੇ, ਕਰਦੇ ਜੋ ਆਕੜਾਂ ਰਹਿੰਦੇ ਇਕੱਲੇ ਆ, ਕੱਲ ਦਾ ਪਤਾ ਨਹੀਂ ਅੱਜ ਪੂਰੀ ਬੱਲੇ ਬੱਲੇ।
ਹਾਂਜੀ, ਇਹ ਕਿਰਪਾ ਬਾਈ ਬਾਬੇ ਤੇ ਸੁੱਟੀ ਆਪਾਂ ਜੀ, ਪ੍ਰਮਾਤਮਾ ਨੇ ਸਾਰਾ ਕੁਝ ਕਰਨਾ ਜੀ। ਬਾਕੀ ਇਹ ਬਹੁਤ ਵਧੀਆ ਆਇਆ ਕਿ ਮਾੜਾ ਟਾਈਮ ਆਇਆ ਜਿਹੜਾ ਸਾਰਿਆਂ ਨੇ ਵਿਖਾਇਆ ਆਪਣੇ ਆਪ, ਉਹ ਪਲੇਅਰਾਂ ਸਾਰਿਆਂ ਨੇ, ਉਹ ਬਹੁਤ ਆਪਾਂ ਨੂੰ ਕਿ ਖੁਸ਼ੀ ਹੋਈ ਕਿ ਚਲੋ ਕਿ ਇਹ ਵੀ ਮੈਨੂੰ ਪਤਾ ਲੱਗਾ।
ਪੋਜ਼ਿਟਿਵ ਤੇ ਨੈਗੇਟਿਵ ਨਾ ਦੋ ਪੱਖ ਹੁੰਦੇ ਆ, ਦੋ ਪਾਰਟ ਹੁੰਦੇ ਆ। ਜੇ ਪੋਜ਼ਿਟਿਵ ਤੇ ਨੈਗੇਟਿਵ ਦੋ ਪੁਆਇੰਟ ਨਾ ਹੋਣ ਤਾਂ ਗੱਡੀ ਸਟਾਰਟ ਨਹੀਂ ਹੁੰਦੀ। ਤੇ ਵਾਕਈ ਅਪ ਐਂਡ ਡਾਊਨ ਕਰਕੇ ਅੱਜ ਬੈਸਟ ਰਹੇ ਹੋ। ਤਾਂ
ਬਾਈ ਮੈਂ ਮੇਰਾ ਆਪਣਾ ਵੀ ਇਹ ਇੱਕ ਦਿਲ ਦੀ ਸੀ ਕਿ ਚਲੋ ਮੈਂ ਮਾੜਾ ਹੋਇਆ, ਮੈਂ ਹੁਣਾ ਵੀ ਇੱਕ ਵਾਰੀ ਚਾਹੁੰਦਾ ਸੀ ਕਿ ਇੱਕ ਵਾਰੀ ਪਤਾ ਲੱਗ ਜੇ ਦਰਸ਼ਕਾਂ ਦਾ, ਚੰਗੇ ਟਾਈਮ ਤਾਂ ਸਾਰੇ ਨਾਲ ਖੜਦੇ ਹੀ ਆ, ਪਰ ਮਾੜੇ ਟਾਈਮ ਜਿਹੜੇ ਜਿਹੜੇ ਉਰਾਂ ਪਰਾਂ ਹੋਏ ਪਲੇਅਰਾਂ ਦਾ ਖਾਸ ਕਰਕੇ ਮੈਂ ਗੱਲ ਕਰਦਾ ਕਿ ਕਈ ਗੱਲਾਂ ਹੀ ਇਦਾਂ ਦੀਆਂ ਕਰਨ ਲੱਗ ਪਏ, ਬਸ ਆ ਇਦਾਂ ਵਾ ਉਦਾਂ ਵਾ। ਇਹਦਾ ਪ੍ਰਮਾਤਮਾ ਦੀ ਬਾਈ ਦੇਣ ਆ ਕੇ ਉਹਨੇ ਚ ਕਰਨਾ ਸਾਰਾ ਕੁਝ, ਕਿ ਅੱਗੇ ਵੀ ਪ੍ਰਮਾਤਮਾ ਕਰਕੇ ਹੀ, ਹੁਣ ਵੀ ਪ੍ਰਮਾਤਮਾ ਕਰਕੇ ਹੀ ਆ।
ਦਬੁਰਜੀ ਵਾਲਾ ਦੀਪ ਰੋਲ ਕਿਹੜੇ ਉਸ ਖਿਡਾਰੀ ਨੂੰ ਰੋਲ ਮਾਡਲ ਮੰਨਦਾ ਵੀ ਯਾਰ ਉਹਦੀ ਖੇਡ ਤੋਂ ਪ੍ਰਭਾਵਿਤ ਹੋ ਕੇ ਕਬੱਡੀ ਗਰਾਊਂਡ ਦੇ ਵਿੱਚ ਤੁਸੀਂ ਆਏ ਹੋ?
ਬਾਈ ਮੈਂ ਚੋਲੇ ਵਾਲੇ ਸੁਖਮਨ ਦੇ ਨਾਲ ਖੇਡਿਆ ਦੋ ਸਾਲ, ਉਹਨੇ ਜੋ ਜੋ ਗੱਲਾਂ ਕਹੀਆਂ ਉਹਦੀਆਂ ਪੂਰੀਆਂ ਵੀ ਹੋਈਆਂ। ਉਹ ਜੋ ਮੈਨੂੰ ਆਂਦਾ ਹੁੰਦਾ ਸੀ ਕਿ ਅੱਜ ਉਹਦੇ ਕਰਕੇ ਹੀ ਆ, ਉਹਨੇ ਜੋ ਵੀ ਮੈਨੂੰ ਆਖਿਆ ਸੀ ਉਹ ਅੱਜ ਪੂਰਾ ਹੋਇਆ।
ਤੇ ਅੱਜ ਖੁਸ਼ ਖੁਸ਼ ਤਾਂ ਤੁਸੀਂ ਹਮੇਸ਼ਾ ਰਹਿੰਦੇ ਹੋ।
ਖੁਸ਼ ਤੇ ਆਪਾਂ ਰਹੀਦਾ ਹੀ ਆ ਜੀ, ਚਲੋ ਭਾਵੇਂ ਮਾੜੇ ਆ ਭਾਵੇਂ ਤਗੜੇ ਆ, ਰਵਾਂਗੇ ਖੁਸ਼ ਹੀ, ਬਾਬਾ ਭਲੀ ਕਰੇ ਜੀ। ਧੰਨਵਾਦ।
ਮਨ।
ਤੇ ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।